ਜੀ ਸਤਿ ਸ਼੍ਰੀ ਅਕਾਲ ਜੀ, Pala Dairy Farm ਤੇ ਬੋਬੋ welcome ਹੈ ਜੀ।
ਤੇ ਜਾਂ ਇੱਕ ਲਿੱਸੀ ਝੋਟੀ ਥੋੜੀ ਉਹ ਦੇ ਦਾਂਗੇ ਸੱਠ ਦੀ।
ਤੇ ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ।
ਜੇ ਸੂਏ ਝੋਟੀ ਸੂਈ ਵੀਹ ਨਾਲ ਦੀ।
ਅੱਜ ਦੀ ਵੀਡੀਓ ਵਿੱਚ ਤਿੰਨ ਚਾਰ ਝੋਟੀਆਂ ਤੇ ਦੋ ਤਿੰਨ ਗਾਵਾਂ ਵਿਖਾ ਲਾਂਗੇ, ਜੋ ਸੱਜਰਾਂ ਗੱਬਣਾ ਤੇ ਤੋਕੜਾਂ ਗੱਬਣਾ, ਤੇ ਬਾਕੀ ਲੈਣੇ ਆ ਵੀਰ ਹੋਣਾ ਕੋਈ ਜਾਣਕਾਰੀ ਤੇ ਕਰਦੇ ਆ ਗੱਲਬਾਤ।
ਹਾਂਜੀ, ਵਧੀਆ ਪਸਮ ਆਪ ਹੋਵੇ ਇੱਕ ਨੰਬਰ ਹੈ, ਚੋਣ ਪੋਲੀ ਮੋਟੀ ਤਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਜੋ?
ਸਤਿ ਸ਼੍ਰੀ ਅਕਾਲ ਮਹਾਰਾਜ ਜੀ। ਵਧੀਆ ਜੀ, ਧੰਨਵਾਦ ਉਹ ਕਲਗੀਧਰ ਪਾਤਸ਼ਾਹ ਦਾ, ਬਹੁਤ ਬਹੁਤ ਧੰਨਵਾਦ ਮਾਲਕ ਦਾ।
ਚਲੋ ਵਧੀਆ।
ਤੇ ਬਾਕੀ ਬਾਕੀ ਮੇਰੇ ਨੂੰ ਸਾਰੇ Pala Dairy Farm video ਵੇਖਣ ਵਾਲਿਆਂ ਨੂੰ ਮੇਰੇ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਤਹਿ ਦਿਲੋਂ ਸਾਰੇ ਭੈਣ ਭਰਾਵਾਂ ਦਾ।
ਹਾਂਜੀ, ਠੀਕ ਹੈ ਜੀ।
ਮਾਲ ਆਪਣੇ ਕੋਲ ਸੋਇਆ ਸਵਾਇਆ ਵਾ ਤੇ ਆਹ ਆਪਣੇ ਕੋਲ ਝੋਟੀ ਬੜੀ ਵੱਡੀ ਆ, ਦੂਜੇ ਸੂਏ ਦੂਜੇ ਤੀਜੇ ਨਹੀਂ, ਉਹ ਤੀਜੀ ਆਊ ਤਾਂ ਫ੍ਰੀ ਦੇ ਦਾਂਗੇ।
ਪਹਿਲੇ ਸੂਏ ਕਿੰਨਾ ਸੂਆ? ਦੂਜੇ ਸੂਏ। ਠੀਕ, ਦੂਜੇ ਸੂਏ।
ਇਹ ਪਹਿਲੇ ਸੂਏ ਝੋਟੀ ਜਿਹੜੀ ਉਧਰੋਂ ਆਈ ਆ, ਆਪਣੇ ਲਾਗੋਂ ਕਿਤੋਂ ਲਈ ਆ, ਉਹਨਾਂ ਨੇ ਇੱਕ ਲੱਖ ਤੇ ਚਾਲੀ ਬਤਾਲੀ ਹਜ਼ਾਰ ਦੀ ਲਈ ਸੀ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ,
ਤੇ ਇਹਨੀ ਕੋਲ ਨਿਗਾਹ 'ਚ ਹੁਣ ਨੁਕਸ ਹੈਗਾ ਇਸ ਟਾਈਮ ਤੇ, ਉਹ ਅਸੀਂ ਪਹਿਲੋਂ ਦੱਸ ਦੇਣਾ, ਉਹਦੇ ਕਰਕੇ ਇਹਨੂੰ ਭਾਅ ਨਾ ਮਿਲੀ, ਇਹਦੇ ਭਾਅ ਨਾ ਦੇ ਦੇਣੀ ਆ।
ਠੀਕ ਆ, ਠੀਕ ਠੀਕ ਹੈ ਜੀ।
ਸੂਈ ਆ ਤਿੰਨਾਂ ਚਾਵਾਂ ਦਿਨਾਂ ਦੀ, ਇਹਦੇ ਕੋਲ ਨੌ ਦਸ ਕਿਲੋ ਬੋਲਾ ਹੋਊਗਾ ਘੱਟ ਤੋਂ ਘੱਟ ਵੀ।
ਤਿੰਨਾਂ ਚਵਾਂ ਦਿਨ ਸੂਈ ਆ, ਨੌ ਦਸ ਕਿਲੋ ਬੋਲਾ। ਠੀਕ ਹੈ ਜੀ,
ਇਹ ਨਹੀਂ ਵੀ ਨੌ ਦਸ ਕੇ ਮੁੜ ਕੇ ਸੱਤ ਅੱਠ ਛੇ ਪੰਜ ਹੋਏ।
ਠੀਕ ਹੈ ਜੀ,
ਇਹਦੇ ਨਾਲ ਮਾੜੀ ਜਿਹੀ ਜੋ ਦੇਣ ਦੇ ਮਸਾਲਾ, ਇਹਦੇ ਮਾੜੀ ਜਿਹੀ ਖੁੱਡੇ ਸੱਟ ਲੱਗ ਗਈ ਆ।
ਠੀਕ ਹੈ ਜੀ, ਠੀਕ ਆ। ਸੱਤ ਲੱਗ ਇੱਧਰਲੀ ਸਾਈਡ।
ਆਹ ਵੇਖੋ, ਮਾੜੀ ਜਾਪਦੀ ਨਹੀਂ ਗੀ, ਪਰ ਅਸੀਂ ਦੱਸ ਦੇਣੀ ਆ।
ਠੀਕ ਹੈ ਜੀ, ਵਾਹ, ਠੀਕ ਹੈ।
ਆ ਮਾੜੀ ਸੱਟ ਲੱਗੀ ਆ, ਉਹਦੇ ਕਰਕੇ ਸਾਨੂੰ ਭਾਅ ਹੋਈ ਝੋਟੀ। ਫਿਰ ਕੱਦ ਕਿੰਨਾ ਵੇਖੋ ਮੇਰੀ ਜਿਹੜੀ ਝੋਟੀ ਆ, ਵੱਡੀ ਝੋਟੀ ਡਬਲ ਪੂਰੀ ਝੋਟੀ ਡੇਢ ਲੱਖ ਦੀ ਸੀ ਜੇ ਸੱਟ ਨਾਲ ਲੱਗੀ ਹੁੰਦੀ।
ਹਾਂਜੀ ਹਾਂਜੀ, ਠੀਕ ਹੈ। ਨਹੀਂ, ਪੂਰੀ ਝੋਟੀ ਪਿਓਰ ਮੋਹਰਾ ਏ। ਹਾਂਜੀ,
ਬਾਕੀ ਸੀਲ ਠੰਡੀ ਵੇਖੋ ਇਧਰ, ਉਹ ਬੱਚਾ ਮਗਰੇ ਦੇ ਕੱਟੇ ਕੱਟੀ ਇਹਦੀ।
ਠੀਕ ਹੈ ਜੀ। ਤੇ ਮਗਰ ਬੱਚਾ ਕੀ ਆ ਗਿਆ ਜੋ? ਕੱਟੀ ਆ ਗਈ। ਠੀਕ, ਠੀਕ ਹੈ ਜੀ।
ਆ ਵੇਖੋ ਠੰਡੀ ਦੀ ਤਾਂ ਬੜੀ ਚੰਗੀ ਝੋਟੀ ਜੇ।
ਵਾਹ ਜੀ ਵਾਹ। ਤੇ ਅਜੇ ਬੋਲਾ ਹੀ ਆ ਫਿਰ।
ਆ ਵੇਖੋ ਮਾਸਾ ਦੇ ਸਾਟੇ ਖਵਾ ਦੇ ਗੱਲ ਕਰੀਏ, ਕੋਈ ਗੱਲ ਨਹੀਂ, ਬਾਕੀ ਹੋ ਰਹੀ ਆ ਮਾਸਾ ਸੱਟ ਜੇ ਬਸ ਖੁੱਡੇ ਤੇ ਲੱਗੀ ਆ, ਡਿੱਗ ਪਈ ਧਰੇਕ ਨਾ ਵਧੀ ਹੋ ਨਾ ਤੇ ਮਸਾਲਾ ਦੇਣੇ ਮੂੰਹ ਨਹੀਂ ਖਲੋਦੀ।
ਠੀਕ ਹੈ, ਲਓ ਜੀ। ਠੀਕ ਹੈ ਜੀ। ਹਾਂਜੀ, ਠੀਕ, ਠੀਕ ਹੈ ਜੀ,
ਹੁਣ ਮੂੰਹ ਜਿੱਦਾਂ ਮਰਜ਼ੀ ਖੜੋ ਖਲਾਉਂਦੀ ਹੈ।
ਠੀਕ ਹੈ ਜੀ।
ਤੇ ਹੁਣ ਦਾ ਮੁੱਲ ਬਿਲਕੁਲ ਜਾਇਜ਼ ਕਰ ਦੇਣਾ ਨਿੱਕਾ,
ਖੋਲੀਏ, ਵਿਖਾਈਏ ਪਹਿਲਾਂ ਖੋਲ ਕੇ। ਲਓ ਜੀ, ਦੂਜੇ ਸੂਏ ਆ ਗਈ, ਨੌ ਅੱਠ ਨੌ ਕਿਲੋ ਬੋਲਾ ਹੀ ਆ ਤੇ ਨੌ ਦਸ ਕਿਲੋ, ਤੇ ਮਗਰ ਵੀ ਮਗਰ ਵੀ ਕੱਟੀ ਆ ਗਈ, ਤਾਜੀ ਸੂਈ, ਤਿੰਨਾਂ ਚਵਾਂ ਦਿਨਾਂ।
ਨੌ ਲੱਖ ਵਾਲਾ ਪੱਕਾ ਲੀਟਰ ਵਾਲਾ, ਮਗਰ ਕੱਟੀ ਤਾਜੀ, ਤਿੰਨਾਂ ਚਾਰਾਂ ਦੀ ਸੂਈ, ਕੋਈ ਮਹੀਨੇ ਦੀ ਨਹੀਂ, ਕੋਈ ਦਸਾਂ ਦਿਨਾਂ ਦੀ ਨਹੀਂ, ਕੋਈ ਵੀਹਾਂ ਦਿਨਾਂ ਦੀ ਨਹੀਂ।
ਠੀਕ ਹੈ ਜੀ, ਵਾਹ ਜੀ ਵਾਹ।
ਤੇ ਦੁੱਧ ਝੋਟੀ ਤੇਰਾਂ ਚੌਦਾਂ ਕਿਲੋ ਕੱਢੂਗੀ, ਜਿੰਨਾ ਕੱਦ ਹੈ ਜਿਹੜੇ ਹਿਸਾਬ ਨਾਲ ਆਉਂਦੇ ਵੀ ਤੇਰਾਂ ਕਿਲੋ ਦੁੱਧ ਚੋ ਕੇ ਲਿਆ ਵਾ।
ਠੀਕ ਹੈ ਜੀ, ਠੀਕ ਆ। ਇਹ ਆ ਵੀ ਬਸ ਮਾੜੀ ਜੀ ਸਾਤੀ ਲੱਗੀ ਆ, ਕੋਈ ਲੰਗਾ ਲੰਗੂ ਨਹੀਂ ਮਾਰਦੀ, ਕੋਈ ਚੱਕਰ ਹੀ ਨਹੀਂ, ਜਿੱਦਾਂ ਮਰਜੀ ਘੋੜੇ ਵਾਂਗ ਭੱਜਦੀ ਹੈ, ਜਿੱਥੇ ਮਰਜੀ ਲੈ ਕੇ ਭੱਜੀ ਜੇ ਫੜੋ।
ਲਈ ਲੱਖ ਉਹਨਾਂ ਲਈ ਵਪਾਰੀ ਨੂੰ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਆਮ ਮਈਆਂ ਹਿਸਾਬ ਆ, ਗੱਲ ਆਮ ਮਈਆਂ ਵਾਲੀ ਆ।
ਠੀਕ ਹੈ, ਠੀਕ ਹੈ। ਇਹੋ ਹੀ ਆ ਵੀ ਜਿਹੜਾ ਮਾੜਾ ਜਿਹਾ ਸਿਆਰ ਦੇ।
ਸਿਰਫ ਉਹ ਵੀ ਉੱਥੇ ਥੋੜੀ ਜਿਹੀ ਦਾਗ ਆ, ਉਹ ਦੱਸਤਾ ਵੀ ਇੰਨਾ ਕਿ ਉੱਥੋਂ ਮਾਸਾ ਕੁ ਪੂਰਾ ਠਾਂ ਬੈਠਾ ਵਾ, ਤਾਂ ਕਰਕੇ ਦੱਸਿਆ ਆਪਾਂ ਵੀ ਪੂਰਾ ਥੋੜਾ ਠਾਂ ਬੈਠਾ ਵਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਹਾਂਜੀ, ਵੇਖੋ ਐ ਕਾਲੀ ਜਾਮਣੂ ਵਰਗੀ।
ਬਾਅਦ ਚ ਕੋਈ ਭੈਣ ਭਰਾ ਆਖੇ ਉਹਦੇ ਫਾਇਦਾ ਕੀ ਆ,
ਹਾਂਜੀ,
ਤੋ ਬਾਅਦ ਚ ਲਾਵਾਂਗੇ ਕੋਲ ਲੈਣਾ
ਇਹ ਦੁੱਧ ਕਿੰਨਾ ਕੁ ਚਵਾਈ ਜਾਊ?
ਦੁੱਧ ਮਾਰੋ। ਉਹ ਕਹਿੰਦੇ ਪਹਿਲੇ ਸੂਏ ਤੇਰਾਂ ਕਿਲੋ ਚੋ ਕੇ ਲਿਆ ਵਾ, ਹੁਣ ਨਾ ਨੀ ਆਪਾਂ ਲੈਣਾ, ਆਪਾਂ ਜੀ ਉਹਨਾਂ ਲਈ ਆ, ਉਧਰੋਂ ਲਿਆਉਂਦਾ ਬੰਦਾ ਮਈਆਂ।
ਠੀਕ ਆ, ਠੀਕ ਹੈ ਜੀ, ਠੀਕ ਆ।
ਤੇ ਹੁਣ ਵੀ ਇਹਨਾਂ ਨੂੰ ਘੱਟ ਕੇ ਦੁੱਧ ਵੱਧ ਦਊਗੀ ਸਗੋਂ, ਘੱਟ ਨਹੀਂ ਦਿੰਦੀ।
ਹਾਂਜੀ,
ਝੋਟੀ ਦਾ ਡੇਢ ਲੱਖ ਦੀ,
ਆ ਵੇਖੋ ਤਾਜੀ ਕੱਟੀ ਮਗਰ।
ਝੋਟੀ ਦਾ ਡੇਢ ਲੱਖ ਦੀ।
ਠੀਕ ਹੈ ਜੀ।
ਤੇ ਹੁਣ ਇਹ ਸੱਟ ਦੇ ਕਰਕੇ ਸਾਨੂੰ ਭਾਅ ਨਾ ਉਹਨਾਂ ਕੋਲ ਮਿਲੀ ਆ,
ਨਹੀਂ, ਝੋਟੀ ਤੇ ਚੰਗੇ ਰੁਪਈਆਂ ਦੀ, ਚਲੋ ਤੁਸੀਂ ਵੀ ਭਾਅ ਨਾ ਲਈ, ਹੁਣ ਭਾਅ ਨਾ ਦੇ ਦਿਓ, ਜਾਇਜ਼ ਹੀ ਕਰੀ।
ਤੇ ਭਾਅ ਨਾ ਨਹੀਂ ਦੇ ਦੇਣੀ ਜਿੱਦਾਂ ਨਹੀਂ ਸੱਟ ਕਰਕੇ।
ਠੀਕ ਹੈ ਜੀ।
ਤੇ ਚੋਣ ਚਾਣੀ ਬਹੁਤ ਚੰਗੀ ਵਿਕਣ ਦੀ, ਵਿਕਦੀਆਂ ਫਿਰਦੀਆਂ।
ਠੀਕ ਹੈ ਜੀ। ਬਾਕੀ ਚਵਾ ਚਵੂ ਕਿੱਦਾਂ ਦਾ ਆ ਗਿਆ ਜੋ?
ਆਹ ਵਿਖਾਓ ਝੱਟਾ ਚਵਾ ਤੇ ਇੰਨਾ ਚੰਗਾ ਵਾ ਵੀ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਭੁੱਲ ਨਹੀਂ।
ਹਾਂਜੀ। ਠੀਕ ਹੈ ਜੀ। ਆ ਵੇਖੋ।
ਤੇ ਕੱਦ ਵਜਨ ਵੱਡੀ ਏ, ਸੱਟ ਨਾ ਹੁੰਦੀ ਇੱਕ ਚਾਲੀ ਪੰਤਾਲੀ ਝੋਟੀ ਵਿਕਦੀ ਏ ਜਿਹੜੀ ਝੋਟੀ ਆ।
ਠੀਕ ਹੈ ਜੀ। ਵੇਖਦੀ ਜਿੱਦੀ ਦੀ ਝੋਟੀ ਆ।
ਹੁਣ ਇਹਦਾ ਮੁੱਲ ਕਰ ਦਈਏ ਲੱਖ ਕਰ ਦਈਏ, ਪਚਾਨਵੇਂ ਕਰ ਦਈਏ, ਨੱਬੇ ਕਰ ਦਈਏ, ਕੋਈ ਫਾਇਦਾ ਨਹੀਂ।
ਹਾਂਜੀ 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 ਹਾਂਜੀ
ਇਹ ਥੋੜੀ ਨਿੱਕੀ ਜਿਹੀ ਕਮਾਈ ਛੋਟੀ ਜਿਹੀ ਕਰਨੀ ਕਿ ਜ਼ਰੂਰ ਆ, ਪਰ ਕਰਨੀ ਛੋਟੀ ਜਿਹੀ ਆ ਜਿਹੜਾ ਹਰ ਬੰਦਾ ਲੈ ਜੇ।
ਹਾਂਜੀ।
ਹੁਣ ਇਹ ਛਿਆਸੀ ਹਜ਼ਾਰ ਦੀ ਖਾਣਾ ਦੇਣੀ ਹੈ,
ਠੀਕ ਹੈ। ਵਾਹ ਜੀ ਵਾਹ। ਠੀਕ ਹੈ ਜੀ।
ਅੱਜ ਜਾ ਕੇ ਸੱਟ ਕਰਕੇ ਛਿਆਸੀ ਹਜ਼ਾਰ ਦੇਣੀ ਹੈ।
ਅੱਜ ਹੀ ਆ ਗਈ ਸੱਤ ਕੱਟੀ। ਵਾਹ।
ਹਾਂਜੀ, ਝੋਟੀ ਵੇਲੋ ਕੱਦ ਕਿੰਨਾ ਵੱਡੀ ਵੇਖ ਲਓ, ਨਿੱਕੀ ਜਿਹੀ ਨਿੱਕੀ ਆਮ ਨਹੀਂ ਇਹਦੀ ਇੰਨੀ ਹਾਲੀ ਸਾਰੀ ਮੈਂ ਇੰਨੇ ਕੱਦ ਵਾਲੀ ਹੁੰਦੀ ਨਹੀਂ ਹਾਲੀ ਸਾਰੀ, ਮੈਂ ਇੰਨੇ ਕੱਦ ਨਹੀਂ ਲਵਾਂਗਾ ਜਿੰਨਾ ਕੱਦ ਜਿੰਨੀ ਲੰਮੀ ਆ।
ਹਾਂਜੀ, ਵੇਖ ਲਓ ਜੀ, ਸੱਤ ਕਰਕੇ ਅੱਧ ਚ ਮੁੱਲ ਪਾਤਾ ਉਦਾਂ ਦੇ। ਹਾਂਜੀ,
ਆਹ ਆਪਣੀ ਝੋਟੀ ਹੁਣੇ ਜਾਈ ਆ, ਅੱਜ ਹੀ ਹੁਣੇ ਆਈ ਹੈ।
ਅੱਜ ਹੀ ਆਈ ਆ। ਠੀਕ ਹੈ ਜੀ।
ਇਹਦੇ ਮਗਰ ਕੱਟੀ ਆ, ਕੱਟੀ ਇਹਦੇ ਮਗਰ ਹੋਣੀ ਆ ਵੀਹਾਂ ਦਿਨਾਂ ਦੀ ਹੋਵੇ, ਮਹੀਨੇ ਦੀ ਹੋਵੇ।
ਇਹ ਕੱਟੀ ਮਗਰ।
ਆਹ ਫਾਲੋ ਛੱਡ ਛੋਟਾ
ਠੀਕ ਠੀਕ ਹੈ ਜੀ। ਇਹ ਅੱਜ ਹੀ ਲਿਆਂਦੀ ਝੋਟੀ।
ਆਹ ਵੇਖੋ।
ਇਹ ਸੂਆ ਕਿੰਨਵਾਂ ਆ ਗਿਆ?
ਪਤਾ ਗੱਲ ਕੀ ਆ, ਕੋਈ ਫਾਇਦਾ ਨਹੀਂ ਹੈਗਾ ਕਿ ਪਹਿਲੇ ਨੂੰ ਦੂਜੇ ਨੂੰ ਕਰ ਦਈਏ ਪਹਿਲੇ ਤੇ ਤੀਜੇ ਨੂੰ ਕਰ ਦਈਏ ਦੂਜੇ ਆ, ਉੱਥੇ ਕੋਈ ਸਿਆਣੇ ਦਾ ਫਰਕ ਨਹੀਂ ਪੈਣਾ, ਸਭ ਦੁਨੀਆ ਸਿਆਣੀ ਆ।
ਹਾਂਜੀ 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 ਹਾਂਜੀ।
ਦੂਜੇ ਸੂਏ ਸੂਈ ਆ ਤੇ ਦੂਜੇ ਕਹੀ
ਦੂਜੇ ਸੂਏ ਸੂਈ ਆ, ਮਗਰ ਵੀ ਕੱਟੀ ਆ ਗਈ।
ਤੇ ਦੂਜੇ ਕਹੀ ਮਗਰ ਕੱਟੀ ਵਿਖਾ ਰਹੇ ਆ ਝੋਟੀ।
ਠੀਕ ਹੈ ਜੀ।
ਮੈਂ ਵਾਂ ਦੂਜੇ ਸੂਏ ਸੂਈ ਲਿੱਤੀ ਆ, ਥੋੜੀ ਸਾਂਭੀ ਨੂੰ ਖੜੀ ਗੰਡੋਂ ਗੰਢ ਆ, ਬੜੀ ਹੋਈ ਆਪਣੇ ਕੋਲ ਆਈ ਆ।
ਠੀਕ ਹੈ ਜੀ। ਹਾਂਜੀ। ਤੇ ਦੁੱਧ ਕਿੰਨਾ ਆ ਗਿਆ ਜੋ?
ਦੁੱਧ ਦੱਸ ਆ ਜੀ।
ਚਲੋ
ਆਹ ਬੱਚਾ ਫਲ ਕੱਟੀ ਖਾ ਜੀ, ਉਹ ਕੱਟੀ
ਕਟੀ। ਵਾਹ ਜੀ ਵਾਹ, ਮਗਰ ਵੀ ਕਟੀਆਂ ਆ ਗਈਆਂ, ਡਬਲ ਫਾਇਦਾ।
ਮਗਰ ਕੱਟੀ। ਇਹਦਾ ਮੁੱਲ ਉਹ ਕਰ ਦੇਣਾ ਵਾ, ਇਹਦਾ ਮੁੱਲ ਉਹ ਕਰਨਾ ਵਾ ਜਿਹੜੀ ਕੋ ਸਾਰਾ ਸਿਆਲ ਚੋਲੇ।
ਆ ਆ ਗਈ ਜੋ ਕਟੀ ਮਗਰ। ਹਾਂਜੀ ਹਾਂਜੀ
ਗਰਮੀਆਂ ਹੁਣ ਜਿਹੜੀਆਂ ਹੈਗੀਆਂ ਮਗਰ ਦਿਖਣ ਦੀਆਂ ਜਿਹੜੀਆਂ ਰਹਿ ਗਈਆਂ, ਸਾਰਾ ਸਿਆਲ ਚੋ ਕੇ ਤੇ ਜੇ ਇਹਨੂੰ ਫੇਰ ਆ ਕੱਟੀ ਜੇ ਮਗਰ ਕਿੱਡੀ ਸ਼ਾਨਦਾਰ ਆਹ।
ਹਾਂ ਹਾਂਜੀ ਹਾਂਜੀ। ਠੀਕ ਹੈ ਜੀ। ਆਹ ਕੱਟੀ ਮਗਰ।
ਕੋ ਵੀਹਾਂ ਦਿਨ ਗਿਣਦੇ, ਪੰਜੀਆਂ ਦੇ ਗਿਣਦੇ, ਮਹੀਨੇ ਦੇ ਗਿਣਦੇ।
ਠੀਕ ਹੈ ਜੀ।
ਤੇ ਮੁੱਲ ਦਾ ਬਿਲਕੁਲ ਨਿੱਕਾ।
ਹਾਂਜੀ ਹਾਂਜੀ।
ਦੁੱਧ ਜਿਹੜਾ ਹੁਣ ਦੀ ਘੜੀ ਹੈ ਨਾ, ਉਹ ਛੇ ਲੀਟਰ ਪੱਕਾ ਵਾ।
ਪੱਕਾ ਆ।
ਜੇ ਦੋ ਦਿਨ ਹੋਰ ਕੋਈ ਰਹਿ ਗਈ ਫਿਰ ਅੱਠ ਹੋ ਜਾਊਗਾ, ਪੱਕਾ ਅੱਠ ਕਰੂਗੀ।
ਹਾਂਜੀ। ਠੀਕ ਹੈ ਜੀ। ਠੀਕ ਆ।
ਉਹ ਹੁਣ ਉਹ ਜਿਹੀ ਥਾਂ ਤੋਂ ਆਈ, ਇੰਨੀ ਜ਼ਿਆਦਾ ਗਾਰ ਲੱਗੀ ਸੀ, ਅਜੇ ਤੱਕ ਵੀ ਪੂਰੀ ਲੱਥੀ ਨਹੀਂ ਜੀ।
ਹਾਂਜੀ। ਆ ਹਾਂਜੀ, ਅਜੇ ਤੱਕ ਨਹੀਂ ਪੂਰੀ ਸਾਫ਼ ਹੋਈ।
ਕਿੰਨੀ ਮਰਜ਼ੀ ਲਾ ਕੇ ਲਓ, ਸਾਫ਼ ਨਹੀਂ ਹੋਈ, ਅਜੇ ਵੀ ਰਹਿ ਗਈ ਜੀ।
ਹਾਂਜੀ। ਠੀਕ ਹੈ ਜੀ।
ਇਹਦੇ ਕੋਲ ਛੇ ਲੀਟਰ ਦੁੱਧ ਪੱਕਾ ਲੀਟਰ ਵਾਲਾ, ਚਵਾ ਪਸਮਾ ਥਾਣਾ ਤੇ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਸਾਰੀ ਸਾਫ਼ ਆ।
ਠੀਕ ਠੀਕ ਹੈ ਜੀ। ਠੀਕ ਹੈ।
ਤੇ ਮੁੱਲ ਦਾ ਪਤਾ ਕਿੰਨਾ ਹੋਣਾ?
ਹਾਂਜੀ ਹਾਂਜੀ ਹਾਂਜੀ।
ਕੋਈ ਸੱਤਰ ਦੀ, ਕੋਈ ਪੈਂਹਠ ਦੀ, ਸੱਠ ਤੇ ਸੱਠ ਚੋਂ ਦੋ ਛੱਡ ਦਾਂਗੇ, ਅਠਵੰਜਾ ਹਜ਼ਾਰ, ਸਤਵੰਜਾ ਹੋ ਗਿਆ, ਛਪੰਜਾ ਦੀ ਦੇ ਦਾਂਗੇ।
ਅਠਵੰਜਾ ਹਜ਼ਾਰ ਹੋਰ ਜ਼ਿਆਦਾ ਛੱਡ ਦਈਏ। ਠੀਕ ਹੈ ਜੀ। ਵਾਹ ਜੀ ਵਾਹ।
ਦੇਖ ਲਓ, ਛਪੰਜਾ ਦੀ ਤੁਸੀਂ ਝੋਟੀ ਹੈ, ਛਪੰਜਾ ਦੇ ਦਵਾਂਗੇ।
ਵੇਖ ਲਓ, ਦੂਜੇ ਸੂਏ ਝੋਟੀ ਕੱਟੀ ਮਗਰ ਛਪੰਜਾ ਹਜ਼ਾਰ ਦੀ। ਵਾਹ ਜੀ ਵਾਹ। ਇਹ ਜਾਨ ਅੱਜ ਦੇ ਵਾਂਗੂ ਉੜਦੀਆਂ ਹੀ।
ਆਹ ਆਪਣੇ ਕੋਲ ਕਿੱਡੀ ਵੱਡੀ ਮੈਂ ਕਾਦਲ ਹੋ ਕਿੰਨਾ ਜੀ।
ਠੀਕ ਹੈ ਜੀ।
ਇਹ ਤੋਕੜ ਗੱਭਣ ਜੀ, ਇਹ ਤੋਕੜ ਗੱਭਣ ਆ।
ਇਹ ਤੋਕੜ ਗੱਭਣ ਗਈ।
ਇਹਦੇ ਕੋਲ ਦੁੱਧ ਹੋਊ ਚਾਰ ਜਾਂ ਪੰਜ, ਪੰਜ ਕਿਲੋ ਦੇ ਫਿਰ ਦੁੱਧ ਆ।
ਪੰਜ ਜਾਂ ਚਾਰ। ਠੀਕ ਹੈ ਜੀ।
ਛੇ ਮਹੀਨੇ ਤੋਂ ਬਾਹਰ ਗੱਭਣ ਆ।
ਛੇ ਮਹੀਨੇ ਤੋਂ ਬਾਹਰ ਗੱਭਣ ਹੈਗੀ।
ਤੇ ਕੱਦ ਵੇਖੋ ਸਾਹਿਬ ਕਿੱਡਾ ਏਡੀ ਨਹੀਂ ਜਿਹੜੀ ਉਹ ਪੰਜਾਹ ਹਜ਼ਾਰ ਦੀ ਅੱਜ ਲੋਕੇ ਫੰਡ ਰੱਖਣ ਡਈ ਜੇ।
ਠੀਕ ਹੈ ਜੀ।
ਇੰਨੇ ਕੱਦ ਦੀ ਝੋਟੀ ਨਹੀਂ ਪੰਜਾਹ ਹਜ਼ਾਰ ਦੀ ਫੰਡ ਰੱਖਣ ਡਈ ਜੀ।
ਤੇ ਇਹ ਕਿੰਨੇ ਚਿਰ ਦੀ ਗੱਭਣ ਹੈਗੀ ਜੋ?
ਹਾਂਜੀ,
ਇਹ ਕਿੰਨੇ ਚਿਰ ਦੀ ਗੱਭਣ ਹੈਗੀ ਜੋ?
ਇਹ ਛੇ ਮਹੀਨੇ ਤਾਂ ਵਾ, ਜੇ ਛੇਆਂ ਤੋਂ ਘੱਟ ਹੋਵੇ ਤਾਂ ਮੈਂ ਫ੍ਰੀ ਦਵਾਂਗੇ, ਇੱਕ ਪੈਸਾ ਦੇਣਾ।
ਛੇ ਮਹੀਨਿਆਂ ਤੋਂ ਤਾਂ ਆ। ਠੀਕ ਹੈ ਜੀ। ਵੇਖੋ ਮੈਂ।
ਜੇ ਛੇ ਮਹੀਨੇ ਨੂੰ ਮਹੀਂ ਝੋਟੀ ਘੱਟ ਹੋਵੇ ਇੱਕ ਪੈਸਾ ਦੇਵਾਂਗੇ।
ਹਾਂਜੀ। ਠੀਕ ਹੈ ਜੀ।
ਸਾਢੇ ਛੇ ਹੁਣ ਸੱਤ ਹੁਣ ਛੇਆਂ ਤੋਂ ਤਾਂ ਹੋਊ, ਛੇਆਂ ਤੋਂ ਘੱਟ ਨਹੀਂ ਹੋਊ।
ਠੀਕ ਆ।
ਭਾਵੇਂ ਕੋਈ ਲਿਖਾ ਕੇ ਲੈ ਜੇ।
ਠੀਕ ਹੈ ਜੀ।
ਸਾਨੂੰ ਸੱਤਾਂ ਦੀ ਕਰਕੇ ਮਿਲੀ ਆ ਵੀ ਸੱਤਾਂ ਦੀ ਗੱਭਣ ਆ, ਪਰ ਡਾਕਟਰ ਕਹਿੰਦਾ ਵੀ ਸਾਢੇ ਛੇਆਂ ਦੇ ਅੰਦਰ ਬਾਹਰ ਆ, ਪਰ ਅਸੀਂ ਛੇਆਂ ਦੀ ਜਾਂਦੇ ਆ,
ਹਾਂਜੀ। ਠੀਕ ਆ। ਠੀਕ ਹੈ ਜੀ। ਠੀਕ ਆ। ਇਹ ਵੀ ਛੇ ਮਹੀਨੇ ਪੂਰੇ ਹੋ ਗਏ, ਸੱਤਵਾਂ ਜਾਂਦਾ।
ਛੇਆਂ ਤੋਂ ਬਾਹਰ ਆ। ਪੱਕੀ ਗਰੰਟੀ ਦੀ।
ਠੀਕ ਆ।
ਤੇ ਚਲੋ ਕੱਦ ਕਿੰਨਾ ਜੀ, ਝੋਨੇ ਦਾ ਮੁੱਲ ਵੇਖ ਲਿਓ।
ਵਾਹ ਜੀ ਵਾਹ।
ਮੁੱਲ ਉਹ ਕਰਨਾ ਫਟਣਾ ਵਾਲਾ
ਹਾਂਜੀ। ਠੀਕ ਹੈ ਜੀ।
ਜਿਹੜੀ ਦੂਣ ਪਾ ਦੇ ਤਿੰਨਾਂ ਮਹੀਨੇ ਨੂੰ ਕਿਸੇ ਤਿੰਨਾਂ ਮਹੀਨੇ ਨੂੰ ਬਾਜ਼ਾਰ ਬਣ ਜਾਣਾ ਦੂਣ ਪਾ ਦੇ ਕਿਸੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਕੱਦ ਕਿੰਨਾ ਵੱਡੀ ਆ, ਨਿੱਕੀ ਥੋੜਾ ਤੇ ਨਿੱਕੀ ਜਿਹੀ ਬਲੂਗੀ ਤਾਂ ਨਹੀਂ ਮਾਸਾ ਵੀ ਕਿੰਨੀ ਵੱਡੀ ਮੈਂ ਵਾ।
ਹਾਂਜੀ। ਨਹੀਂ, ਪੈ ਪੂਰੀ ਕੱਦ ਵਜਨ ਵਾਲੀ ਮੈਂ।
ਕੱਦ ਵੇਖੋ ਕਿੰਨਾ ਜੀ, ਵੱਡੇ ਕੱਦ ਦੀ ਆ। ਇਹਦਾ ਮੁੱਲ ਸੱਠ ਤੇ ਸੱਠ ਚ ਵੀ ਦੋ ਛੱਡ ਦਾਂਗੇ, ਛਪੰਜਾ
ਹਾਂਜੀ। ਅਠਵੰਜਾ ਕਰ ਦਈਏ ਜਾਇਜ਼।
ਕਰ ਦੋ ਜੋ ਕਰਨਾ।
ਛਪੰਜਾ ਹਜ਼ਾਰ।
ਛਪੰਜਾ ਵੀ ਨਹੀਂ ਤੀਹ ਨਹੀਂ ਦੇਣੀ, ਘੱਟ ਦੇ ਦੇਣੀ ਆ।
ਹਾਂਜੀ, ਘੱਟ ਕਰ ਦਈਏ।
ਥਣਾ ਥਣਾ ਦੀ ਪੂਰੀ ਸਾਫ ਕਪੂਰ ਨਹੀਂ, ਛੱਟਾਂ ਦੀ ਦੁੱਧ ਘੱਟ ਵੱਧ ਨਹੀਂ ਹੋਊਗਾ।
ਹਾਂਜੀ।
ਪਚਵੰਜਾ ਦੀ ਤੇ ਪਚਵੰਜਾ ਦੀ ਹਜ਼ਾਰ ਘੱਟ ਚੁਰੰਜਾ ਦੀ ਦੇਵਾਂਗੇ।
ਠੀਕ ਆ। ਵਾਹ ਜੀ ਵਾਹ।
ਚੁਰੰਜਾ ਦੀ ਦੇਵਾਂਗੇ, ਕੱਦ ਲੋ ਕਿੰਨਾ।
ਚੁਰੰਜਾ ਹਜ਼ਾਰ ਦੀ ਛੇ ਮਹੀਨਿਆਂ ਦੀ ਚੈੱਕ ਬਾਸ ਤੇ ਦੁੱਧ ਚਾਰ ਪੰਜ ਕਿਲੋ।
ਆਹ ਵੇਖੋ ਗਾਂ ਆਪਣੇ ਕੋਲ ਆਈ ਹੈ, ਆਹ ਵੇਖੋ ਆਹ ਗਾਂ ਆਪਣੇ ਕੋਲ ਆਈ ਹੈ।
ਠੀਕ ਹੈ ਜੀ।
ਆਹ ਵੇਖੋ ਠੰਡੀ ਦੀ ਵੇਖੋ, ਚਵਾ ਵੇਖੋ, ਆਹ ਵੇਖੋ ਪਸਮ ਵਾਲਾ ਵੇਖੋ, ਬਹੁਤ ਜ਼ਿਆਦਾ ਪੋਲੀ ਪਾਲੀ ਸੋਹਣੀ, ਬਹੁਤ ਚੰਗੀ ਹੈ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਇਹਦੇ ਕੋਲ ਦਸ ਕਿਲੋ ਦਾ ਦੁੱਧ ਬਾਹਰ ਹੋਊਗਾ, ਗਿਆਰਾਂ ਹੋ ਜੇ ਬਾਰਾਂ ਹੋ ਜੇ ਨੌ ਨਹੀਂ ਹੋਊਗਾ।
ਦਸ ਕਿਲੋ ਤੋਂ ਬਾਅਦ ਦੁੱਧ ਹੋਊਗਾ। ਠੀਕ ਹੈ ਜੀ।
ਤੇ ਘੋੜੇ ਵਰਗੀ ਜੇ। ਆਹ ਵੇਖੋ, ਆਹ ਵੇਖੋ, ਇਹਦਾ ਤੁਰਿਆ ਮਰ ਤੁਰਿਆ ਹੁਣ
ਠੀਕ ਹੈ।
ਕੱਦ ਵੇਖੋ। ਬਾਕੀ ਇਹ ਲੱਕ ਉੱਚੀ ਵਾਲੀ ਨਸਲ ਆ, ਕੋਈ ਵੀਰ ਭੈਣ ਭਰਾ ਹੁਣ ਵੇਖ ਜੇ, ਜਿਹੜੇ ਉੱਚੇ ਉੱਚੇ ਲੱਕ ਵਾਲੀ ਨਸਲ ਹੁੰਦੀ ਹੈ ਉਹ ਆਏ ਵੀ ਲੱਕ ਉੱਚੀ ਆ, ਉੱਚੀ ਆ।
ਠੀਕ ਹੈ ਜੀ। ਠੀਕ ਹੈ ਜੀ। ਉੱਚਾ ਲੱਕ ਉੱਚਾ ਏ।
ਤੇ ਸੀਲ ਠੰਡੀ ਫੁੱਲ ਗਰੰਟੀ ਥਾਂ ਦੀ, ਸੀਲ ਦੀ ਠੰਡੀ ਦੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਬੱਚਾ ਹੈਗਾ ਕਿ ਨਹੀਂ?
ਨਹੀਂ ਬੱਚਾ ਹੈ ਨਹੀਂ ਇਹਦਾ, ਬੱਚਾ ਹੈ ਨਹੀਂ ਜੇ।
ਬੱਚਿਆਂ ਬਗੈਰ ਆ।
ਆਹ ਸਾਡੇ ਕੋਲ ਬੱਚਾ ਵਾ, ਸਾਡੀ ਗਾਂ ਮਰ ਗਈ ਆ, ਭਾਵੇਂ ਇਹਨੂੰ ਥੱਲੇ ਪਾ ਲਓ, ਇਹਨੂੰ ਪਾ ਲਈ ਦੀ ਆ।
ਠੀਕ ਆ। ਠੀਕ ਹੈ ਜੀ।
ਆਹ ਵੇਖੋ ਵੈੜ ਮਰ ਗਈ, ਉਹਦਾ ਬੱਚਾ ਵਾ, ਭਾਵੇਂ ਇਹਨੂੰ ਥੱਲੇ ਪਾ ਲਓ, ਪਰ ਇਹਦਾ ਹੈ ਨਹੀਂਗਾ ਨਾ।
ਠੀਕ ਆ। ਠੀਕ ਆ। ਇਹਦਾ ਨਹੀਂ, ਇਹਦਾ ਨਹੀਂ ਬੱਚਾ।
ਇਹਦੇ ਥੱਲੇ ਛੱਡ ਦੇ, ਹੁਣੇ ਪਾਉਂਦੀ ਆ, ਪਰ ਇਹਦਾ ਹੈ ਨਹੀਂਗਾ।
ਠੀਕ ਆ। ਇਹਦਾ ਬੱਚਾ ਹੈ ਨਹੀਂ ਆ।
ਇਹ ਬੱਚੇ ਤੋਂ ਬਿਨਾਂ
ਉਹ ਬੱਚਾ ਕਿੰਨੇ ਕੋਈ ਖੜਨਾ ਹੋਵੇ ਵੀਰ ਭਰਾ ਨੇ ਲੈ ਸਕਦਾ।
ਅਜੇ ਕੋਈ ਲੋੜ ਹੈ ਫੜ ਸਕਦਾ ਕੋਈ।
ਹਾਂਜੀ।
ਤੇ ਬੱਚਾ ਹੈ ਨਹੀਂ ਇਹਦਾ, ਇਹਦਾ ਬੱਚਾ ਹੈ ਨਹੀਂ, ਐਵੇਂ ਕਹਿ ਦਈਏ।
ਠੀਕ ਹੈ ਜੀ। ਇਹ ਬੱਚਿਆਂ ਬਗੈਰ ਆ।
ਇਹ ਬੱਚੇ ਹੋ ਗਏ ਆ।
ਤੇ ਦੁੱਧ ਦਸ ਕਿਲੋ।
ਦੁੱਧ ਦਸ ਤੋਂ ਬਾਹਰ ਹੋਊਗਾ, ਅੱਠ ਨੌ ਨਹੀਂ ਹੋਊਗਾ।
ਠੀਕ ਹੈ ਜੀ।
ਤੇ ਸੀਲ ਨਹੀਂ ਆ ਵੇਖੋ, ਜਦੋਂ ਮਰਜ਼ੀ ਥੱਲੇ ਬਹਿ ਜਾਓ ਉਹਦੇ।
ਠੀਕ ਹੈ।
ਆਹ ਵੇਖੋ, ਆਹ ਵਿਖਾ ਲਓ ਜੱਟਾ,
ਠੀਕ ਹੈ ਜੀ। ਸੀਲ ਆ। ਠੀਕ ਹੈ ਜੀ। ਤੇ ਇਹਦਾ ਰੇਟ ਵਿਖਾ।
ਆਹ ਵਿਖਾ ਦਿਓ ਗੁਰੂ ਮੈਨੂੰ ਵੀ।
ਤੇ ਇਹਦਾ ਰੇਟ?
ਇਹਦਾ ਰੇਟ ਬਹੁਤਾ ਨਹੀਂ ਕਰਨਾ, ਕੋਈ ਪੰਜੀ ਨਹੀਂ, ਕੋਈ ਅਠਾਈ ਨਹੀਂ,
ਹਾਂਜੀ। ਹਾਂਜੀ। ਹਾਂਜੀ।
ਬਾਈ ਇੱਕੀ ਦੇ ਦਾਂਗੇ, ਵੀਹ ਦੇ ਦਾਂਗੇ ਜੀ, ਵੀਹ ਹਜ਼ਾਰ ਦੇ ਦਾਂਗੇ, ਵੀਹ ਹਜ਼ਾਰ।
ਵੀਹ ਦੀ। ਵਾਹ ਜੀ ਵਾਹ, ਵੀਹ ਹਜ਼ਾਰ ਦੀ
ਆਹ ਦੇਖੋ ਸਾਹੀਵਾਲ
ਸ਼ਾਹੀ ਆ ਲੱਗੀ। ਇਹ ਗੱਬਨ, ਗੱਬਨ ਤਿਆਰ।
ਗੱਬਣ ਤਿਆਰ ਜੀ, ਰੱਸੀ ਪਾ ਕੇ ਮਿਲਦੀ ਆ, ਹੁਣ ਲਾਗੋਂ ਲਈ ਆ, ਲੱਤ ਨਹੀਂ ਮਾਰੂਗੀ।
ਠੀਕ ਹੈ ਜੀ। ਇਹ ਸੂਆ ਕਿੰਨਾ ਆ ਗਿਆ?
ਸੂਆ ਦੂਜਾ ਵੀ ਹੋ ਸਕਦਾ, ਤੀਜਾ ਵੀ ਹੋ ਸਕਦਾ, ਹਾਂ ਵੀ ਜਾਣੀ ਦੂਜਾ ਵੀ
ਠੀਕ ਹੈ ਜੀ। ਕੋਈ ਆਪਣੀ ਸਮਝਣਾ ਗਿੱਲੇ ਵੀਰ ਜੀ ਨੇ ਆਂਦੇ ਦੂਜਾ ਵੀ ਹੋ ਸਕਦਾ, ਤੀਜਾ ਵੀ ਹੋ ਸਕਦਾ।
ਤੀਜਾ ਵੀ ਹੋ ਸਕਦਾ ਜੀ।
ਠੀਕ ਹੈ ਜੀ।
ਕੋਈ ਨਹੀਂ ਆਸ ਕੋਈ
ਇਹ ਟਾਈਮ ਕਿੰਨਾ ਕੁ ਲੈ ਜੂ ਅਜੇ?
ਵੇਖੋ ਜੀ, ਦਿਨ ਪੰਜ ਸੱਤ ਲਾ ਜਾਣੇ ਆ,
ਠੀਕ ਹੈ,
ਜਿਹਨਾਂ ਨੇ ਪੰਜ ਸੱਤ ਲਾ ਜਾਣੇ ਆ।
ਠੀਕ ਹੈ।
ਹਾਂਜੀ, ਬੰਦਾ ਢਾਹ ਕੇ ਨੂੰ ਉੱਥੇ ਵਿਚਾਰੇ ਆਰ ਫਿਰ ਬੰਦ ਜਾ ਸੁੱਕੇ ਥਾਂ ਵਿਚਾਰੀ ਰਹੂਗੀ।
ਹਾਂਜੀ, ਬੰਦ ਹੋਈ ਇੱਧਰ ਲੈ ਆਓ।
ਇਹਦਾ ਮੁੱਲ ਦਿੱਤਾ ਹੀ ਆ,
ਹਾਂਜੀ, ਦੱਸ ਦਈਏ।
ਗਾਂ ਤੋਂ ਭਾਵੇਂ ਪੰਜੀ ਕਿਲੋ ਕੱਢ ਜੇ ਕੋਈ, ਜਿਹੜੇ ਹਿਸਾਬ ਨਾਲ ਸਾਹੀਵਾਲ ਥੱਲੋਂ ਬਣ ਡਈ ਬਣਨੀ ਆ।
ਹਾਂਜੀ, ਠੀਕ ਠੀਕ ਹੈ, ਅਜੇ ਟਾਈਮ ਲੈ ਜੂ।
ਜੇ ਕੋਈ ਵੀਰ ਭੈਣ ਭਰਾ ਹੁਣ ਲੈ ਜੂ ਕੋਈ ਗੱਲ ਨਹੀਂ, ਨਹੀਂ ਤੇ ਸੂਈ ਭਾਵੇਂ ਚੋ ਚਵਾ ਕੇ ਲੈ ਜੇ, ਵਿਖਾਲ ਦੇ ਲੱਗੇ ਆ।
ਹਾਂਜੀ, ਠੀਕ ਹੈ ਜੀ।
ਤੇ ਇਹਦਾ ਮੁੱਲ ਭਾਵੇਂ ਪਚਵੰਜਾ ਕਰੀਏ, ਪੰਜਾਹ ਕਰੀਏ, ਹੁਣ ਦੀ ਘੜੀ ਗੱਬਣ ਦਾ ਬਤਾਲੀ ਹਜ਼ਾਰ ਦੀ ਦੇਣੀ ਆ, ਬਤਾਲੀ ਹਜ਼ਾਰ ਦੀ ਪੱਕਾ ਮੁੱਲ ਜਿਹੜਾ ਇਹੋ ਆਪਣੇ ਕਮਾਲ ਆ।
ਹਾਂਜੀ, ਬਤਾਲੀ ਹਜ਼ਾਰ ਦੀ। ਠੀਕ ਹੈ ਜੀ। ਇਹੋ ਹੀ ਹੈ ਜੀ। ਤੇ ਦੱਸ ਦਿਓ ਐਡਰੈਸ।
ਬਾਕੀ ਪਿੰਡ ਆਪਣਾ ਭੰਗਾਲੀ ਆ, ਦੱਸਿਆ ਵਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਅੱਡਾ ਚਾਰ ਕਿਲੋਮੀਟਰ, ਤੇ ਨਾਂ ਭਾਲਾ ਹੀ ਆ, ਤੇ ਨੰਬਰ ਅਠਾਨਵੇਂ ਪੰਜ ਸੌ ਉਨਾਹਠ ਇੱਕੀ ਚਾਰ ਸੌ ਇਕਾਨਵੇਂ, ਇਹੋ ਨੰਬਰ ਜੇ।
ਹਾਂਜੀ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਠੀਕ।
ਬਾਕੀ ਸਾਰੇ ਬੇ ਬਣਾਉਂਦਾ।